ਲਓ ਬਾਈ ਜੀ, ਗੱਲ ਹੱਸਣ ਵਾਲੀ ਵੀ ਹੈਗੀ ਆ ਤੇ ਇੱਕ ਦੁਖਾਂਤ ਵਾਲੀ ਵੀ ਹੈਗੀ ਆ। ਆਹਾ ਮਨਸੂਰੀ ਦਾ ਬੈਂਕ ਮੈਨੇਜਰ ਅਠੱਤੀ ਹਜ਼ਾਰ ਦੇ ਮੁਰਗੇ ਖਾ ਗਿਆ, ਅਠੱਤੀ ਹਜ਼ਾਰ ਦੇ। ਤੇ ਜ- ਤੁਹਾਨੂੰ ਪਤਾ ਹੀ ਆ ਵੀ ਅੱਸੀ ਪਰਸੈਂਟ ਲੋਕ ਗਰੀਬ ਆ ਤੇ ਲੋਨ ਕਰਾ ਕੇ ਆਪਦੇ ਕੰਮ ਚਲਾਉਂਦੇ ਆ, ਕਬੀਲਦਾਰੀਆਂ ਚਲਾਉਂਦੇ ਆ ਜਾਂ ਕੋਈ ਕਿਸੇ ਨੇ ਕਿੱਤਾ ਤੋਰਨਾ ਹਨਾ। ਤੇ ਤੁਸੀਂ ਐਂ ਦੇਖ ਲਓ ਵੀ ਮੈਨੇਜਰ ਉਹਨੂੰ ਸ਼ਾਮ ਨੂੰ ਫੋਨ ਕਰ ਦਿੰਦਾ ਸੀ, ਮੁਰਗਾ ਲਿਆ ਤੇ ਤੇਰਾ ਮੈਂ ਜਲਦੀ ਲੋਨ ਕਰ ਦੂੰ, ਮੈਂ ਤੇਰੇ ਕਾਗਜ਼ ਪੱਤਰ ਐਂ ਕਰ ਦੂੰ, ਉਹ ਕਰ ਦੂੰ। ਤੁਸੀਂ ਐਂ ਦੇਖੋ ਵੀ ਦੇਸ਼ ਦੇ ਹਾਲਾਤ ਦੇਖੋ ਕਿੱਧਰ ਨੂੰ ਜਾ ਰਹੇ ਆ, ਤਾਂ ਹੀ ਬੰਦੇ ਬਾਹਰ ਭੱਜ ਰਹੇ ਆ। ਅਠੱਤੀ ਹਜ਼ਾਰ ਦੇ ਮੁਰਗੇ। ਤੁਸੀਂ ਐਂ ਦੇਖੋ ਵੀ ਦੇਸ਼ ਦੀ ਅਫਸਰਸ਼ਾਹੀ ਜਿਹੜੀ ਇੰਨੀ ਕਰਪਟ ਹੋ ਚੁੱਕੀ ਹੈ ਤੇ ਕਿਵੇਂ ਚੱਲੂ ਕੰਮ। ਵੀਡੀਓ ਦੱਬ ਕੇ ਸ਼ੇਅਰ ਕਰੋ ਤਾਂ ਕਿ ਆਉਣ ਵਾਲੇ ਟਾਈਮ 'ਚ ਯਾਰ ਇਹੋ ਜਿਹਾ ਕੁਝ ਨਾ ਹੋਵੇ। ਤੇ ਜੇ ਮੰਨ ਲਓ ਤੁਸੀਂ ਅਫਸਰ ਪੜ੍ਹ ਲਿਖ ਕੇ ਲੱਗਦੇ ਹੋ ਯਾਰ, ਲੋਕਾਂ ਦੀ ਸੇਵਾ ਲਈ ਲੱਗਦੇ ਹੋ ਨਾ, ਜਦੋਂ ਤੁਹਾਡੀਆਂ ਤਨਖਾਹਾਂ ਹੀ ਇੰਨੀਆਂ ਮੋਟੀਆਂ ਤਾਂ ਤੁਹਾਨੂੰ ਇਹ ਕੰਮ ਕਰਨ ਦੀ ਲੋੜ ਨਹੀਂ। ਪਰ ਹੁਣ ਕੀ ਪਤਾ ਯਾਰ, ਨਾ ਹੀ ਇਹ ਨਾਲ ਜਾਵੇ ਪੈਸਾ, ਕੀ ਕਰੋਗੇ ਯਾਰ ਇੰਨਾ ਕਮਾ ਕੇ? ਮੁੜ ਕੇ ਫਿਰ ਕਹਿਣਾ ਨਹੀਂ ਚਾਹੀਦਾ, ਬੱਚੇ ਬੁੱਚੇ ਗਲਤ ਨਿਕਲ ਜਾਂਦੇ, ਫਿਰ ਬੰਦੇ ਚੀਕਾਂ ਮਾਰਦੇ ਆ ਵੀ ਯਾਰ, ਕਿਉਂਕਿ ਜਿਹੜੀ ਦੂਜੀ ਕਮਾਈ ਹੁੰਦੀ ਆ ਉਹਦਾ ਇਹੋ ਜਿਹਾ ਕੁਝ ਹੀ ਹੁੰਦਾ। ਦੱਬ ਕੇ ਸ਼ੇਅਰ ਕਰੋ, ਧੰਨਵਾਦ ਜੀ।